ਨੂਰਮਹਿਲ ਵਿਖੇ ਇੱਕ ਨਿੱਜੀ ਹੋਟਲ ਵਿੱਚ ਆੜਤੀਆ ਐਸੋਸੀਏਸ਼ਨ ਵੱਲੋਂ ਮੀਟਿੰਗ ਕੀਤੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਆੜਤੀਆ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਤੇ ਵਿਸ਼ੇਸ਼ ਮਹਿਮਾਨ ਵਜੋਂ ਵਾਈਸ ਪ੍ਰਧਾਨ ਪੰਜਾਬ ਰਾਜਕੁਮਾਰ ਜਲੋਟਾ ਪਹੁੰਚੇ, ਜਿਨ੍ਹਾਂ ਦਾ ਨੂਰਮਹਿਲ ਤੇ ਬਿਲਗਾ ਦੇ ਆੜਤੀਆਂ ਵੱਲੋਂ ਹਾਰ ਪਾ ਕੇ ਤੇ ਗੁਲਦਸਤੇ ਦੇ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪੰਜਾਬ ਪ੍ਰਧਾਨ ਨੇ ਦੱਸਿਆ ਕਿ ਪੰਜਾਬ ਦੀਆਂ ਸਾਰੀਆਂ ਮੰਡੀਆਂ 1 ਅਕਤੂਬਰ ਤੋਂ ਪੂਰਨ ਤੌਰ ਤੇ ਬੰਦ ਰਹਿਣਗੀਆਂ, ਜਦ ਤੱਕ ਸਰਕਾਰ ਸਮੁੱਚੇ ਆੜਤੀਆਂ ਦੇ ਹੱਕੀ ਮੰਗਾਂ ਨੂੰ ਨਹੀਂ ਮੰਨਦੀ। ਜੰਡਿਆਲਾ ਮੰਚਕੀ ਤੋਂ ਮੋਹਿਤ ਸ਼ਰਮਾ ਦੀ ਰਿਪੋਰਟ।
ਅਸੀਂ 28 ਅਗਸਤ 2024 ਨੂੰ ਤਲਵੰਡੀ ਭਾਈ ਵਿਖੇ ਪੂਰੇ ਪੰਜਾਬ ਦਾ ਇੱਕ ਇਜਲਾਸ ਉੱਥੇ ਸੱਦਿਆ ਸੀਗਾ, ਜਿਹਦੇ ਵਿੱਚ ਜੋ ਪੰਜਾਬ ਤੇ ਕੇਂਦਰ ਨਾਲ ਰਿਲੇਟਡ ਸਾਡੀਆਂ ਦਿੱਕਤਾਂ ਸੀ, ਉਹਦੇ ਬਾਰੇ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਅਗਾਹ ਕੀਤਾ ਸੀ। ਕੱਲ 31 ਦਿਨ ਬੀਤਣ ਤੋਂ ਬਾਅਦ ਪੰਜਾਬ ਸਰਕਾਰ ਨੇ ਸਾਨੂੰ ਕੱਲ ਮੀਟਿੰਗ ਤੇ ਬੁਲਾਇਆ, ਜਿਸ ਮੀਟਿੰਗ 'ਚ ਮਾਣਯੋਗ ਸਾਡੇ ਐਗਰੀਕਲਚਰ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਤੇ ਮਾਣਯੋਗ ਸ਼੍ਰੀ ਲਾਲਚੰਦ ਕਟਾਰੂਚੱਕ ਜੀ, ਫੂਡ ਮਿਨਿਸਟਰ ਆਫ ਪੰਜਾਬ, ਤੇ ਉਹਨਾਂ ਦੇ ਨਾਲ ਸਾਡੇ ਮਾਣਯੋਗ ਚੀਫ ਸੈਕਟਰੀ ਸਾਹਿਬ ਅਤੇ Principal Secretary to CM Punjab, Additional Chief Secretary Shri Kaif Sinha ji, Secretary Food, Principal Secretary Food, Director Food, Secretary ਮੰਡੀ ਬੋਰਡ ਅਤੇ ਹੋਰ ਅਧਿਕਾਰੀ ਉਸ ਮੀਟਿੰਗ 'ਚ ਸ਼ਾਮਲ ਹੋਏ। ਮੇਰੇ ਨਾਲ ਪੰਜਾਬ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਪੰਜਾਬ ਦੇ ਆਫਿਸ ਬੈਰਰ ਸਾਹਿਬਾਨ, ਉਹਨਾਂ ਨੇ ਸ਼ਿਰਕਤ ਕੀਤੀ। ਅਸੀਂ ਉਹਨਾਂ ਨੂੰ ਆਪਣੀਆਂ ਜਿਹੜੀਆਂ ਸਾਡੀਆਂ ਡਿਮਾਂਡ ਸੀ, ਉਹਦੇ ਤੋਂ ਹੀ ਜਾਣੂ ਕਰਾਇਆ, ਜਿਹੜੀਆਂ ਉਹਨਾਂ ਨੇ ਬੜੇ ਧਿਆਨ ਨਾਲ ਸੁਣੀਆਂ। ਬੜੀ ਚੰਗੇ ਮਾਹੌਲ 'ਚ ਗੱਲਬਾਤ ਹੋਈ। ਲੇਕਿਨ ਜਦੋਂ ਫਾਈਨਲ ਦੇ ਉੱਤੇ ਅਸੀਂ ਉਹਨਾਂ ਨੂੰ ਗੱਲ ਕਹੀ ਵੀ 192 ਕਰੋੜ ਰੁਪਈਆ ਜਿਹੜਾ 2.5% ਆੜ੍ਹਤ ਦੇ ਹਿਸਾਬ ਨਾਲ 46 ਰੁਪਏ ਕੁਇੰਟਲ ਦਾ ਡਿਫਰੈਂਸ ਬਣਦਾ ਹੈ, ਜਿਸ ਤਰ੍ਹਾਂ ਹਰਿਆਣੇ ਨੇ ਪਿਛਲੇ ਕੁਝ ਦਿਨ ਪਹਿਲਾਂ ਅਨਾਉਂਸ ਕੀਤਾ ਸੀ ਤੇ ਨਾਲ ਸ਼ਾਰਟੇਜ ਦੇ ਰੂਪ ਵਿੱਚ ਕਣਕ ਦੇ ਜਿਹੜੇ ਪੈਸੇ ਲਏ ਸੀ, ਉਹਦੇ ਚੋਂ 12 ਕਰੋੜ ਰੁਪਇਆ ਵਾਪਸ ਉਹਨਾਂ ਨੇ ਕੀਤਾ ਹੈ। ਤੁਸੀਂ ਉਸੇ ਤਰ੍ਹਾਂ ਹੀ ਸਾਨੂੰ ਆੜ੍ਹਤ ਆਪਣੇ ਕੋਲੋਂ 2.5% ਪੂਰੀ ਕਰ ਦਿਓ। ਜੇ ਕੇਂਦਰ ਵੱਲੋਂ ਐਲਾਨ ਹੋ ਜਾਏਗਾ, ਸਰਕਾਰ ਨੇ ਕਿਹਾ ਸਾਨੂੰ ਵੀ ਕੇਂਦਰ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਪ੍ਰਿੰਸੀਪਲ ਸੈਕਟਰੀ ਫੂਡ ਜੀ ਨੇ ਚਿੱਠੀ ਲਿਖੀ ਹੈ, ਚੀਫ ਸੈਕਟਰੀ ਸਾਹਿਬ ਨੇ ਸਾਨੂੰ ਯਕੀਨ ਦਵਾਇਆ, ਪਰ ਅਸੀਂ ਉਹਨਾਂ ਨੂੰ ਗੱਲ ਕਹੀ ਵੀ ਦੇਖੋ, ਜੇ ਸਾਨੂੰ ਉਧਰੋਂ ਮਿਲ ਜਾਏਗਾ, ਤੁਸੀਂ ਸਾਨੂੰ ਨਾ ਦਿਆ ਜੇ, ਲੇਕਿਨ ਅੱਜ ਸਾਡੇ ਨਾਲ ਕਮਿਟਡ ਹੋਵੋ ਕਿ ਸਾਨੂੰ ਜਿਹੜੀ ਝੋਨੇ ਦੀ ਆੜ੍ਹਤ 2.5% ਮਿਲੂਗੀ। ਜੇ ਉਧਰੋਂ ਮਿਲ ਜੂਗੀ, ਤੁਸੀਂ ਝੋਨਾ ਖਤਮ ਹੋਣ ਤੋਂ ਬਾਅਦ ਦੇਣੀ ਹੈ, ਉਧਰੋਂ ਮਿਲ ਜੂਗੀ ਤਾਂ ਮੱਚ ਰਾਟਰ ਡਬਲ ਤਾਂ ਮੰਗਦੇ ਨਹੀਂ। ਲੇਕਿਨ ਸਰਕਾਰ ਨੇ ਆਪਦੀ ਅਸਮਰੱਥਾ ਜ਼ਾਹਰ ਕੀਤੀ ਕਿ ਅਸੀਂ ਪੈਸੇ ਅਜੇ ਨਹੀਂ ਦੇ ਸਕਦੇ, ਕਿਉਂਕਿ ਜਦੋਂ ਸਾਡੀ ਮੀਟਿੰਗ ਚੱਲ ਰਹੀ ਸੀ, ਉਦੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਸਪੀਟਲ ਸਨ। ਸਾਡੇ ਬੈਠੇ ਬੈਠੇ ਬੜੀ ਖੁਸ਼ੀ ਦੀ ਖਬਰ ਸਾਨੂੰ ਮਿਲੀ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਸਾਹਿਬ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ, ਉਹ ਘਰੇ ਆ ਗਏ ਸਿਹਤਯਾਬ ਹੋ ਕੇ, ਤੇ ਉਹਨਾਂ ਨੇ ਆਉਂਦਿਆਂ ਨਾਲ ਹੀ ਪ੍ਰੋਕਿਉਰਮੈਂਟ ਦੇ ਬਾਰੇ ਮੀਟਿੰਗ ਸੱਦ ਲਈ ਤੇ ਸਾਨੂੰ ਅਫੀਸਰ ਸਾਹਿਬ ਨੇ ਯਕੀਨ ਦਵਾਇਆ, ਮੰਤਰੀ ਜੀ ਨੇ, ਕਿ ਸਾਡੀ ਮੀਟਿੰਗ ਸੀਐਮ ਸਾਹਿਬ ਨੇ ਸੱਦ ਲਈ ਹੈ, ਅਸੀਂ ਕੋਸ਼ਿਸ਼ ਕਰਾਂਗੇ, ਤੁਹਾਡਾ ਮੈਸੇਜ ਕਨਵੇ ਕਰਾਂਗੇ।